ਹੁਣ ਜਿਹੜਾ ਪ੍ਰਵਾਸ ਹੈ ਉਹ ਜ਼ਿਆਦਾਤਰ ਅਰਬ ਕੰਟਰੀਆਂ 'ਚ ਹੋ ਰਿਹਾ, ਖਾੜੀ ਦੇਸ਼ਾਂ ਵੱਲ ਹੋ ਰਿਹਾ, ਕਾਰਨ ਕੀ ਲੱਗ ਰਿਹਾ?
ਇਹ ਉਹ ਪ੍ਰਵਾਸ ਆ ਕਿ ਲੋਕ ਤਾਂ ਮੱਧ ਵਰਗੀ ਪਰਿਵਾਰਾਂ ਦੇ ਵਿੱਚੋਂ ਨੇ, ਸਿਰਫ ਤੇ ਸਿਰਫ ਮਜ਼ਦੂਰੀ ਕਰਨ ਗਏ ਨੇ। ਸਰਕਾਰ ਦਾ ਉਹ ਪੱਖ ਵੀ ਇੱਥੇ ਫੇਲ ਹੁੰਦਾ, ਕਹਿੰਦੇ ਨੇ ਕਿ ਚੰਗੀ ਪੜ੍ਹਾਈ ਲਈ ਵਿਦੇਸ਼ਾਂ 'ਚ ਗਏ ਨੇ, ਇਹ ਸਿਰਫ ਮਜ਼ਦੂਰੀ ਕਰਨ ਗਏ ਨੇ। ਤੇ ਲੋਕ ਵੀ ਉਹ ਨੇ ਕਿ ਜਿਹੜੇ ਉੱਥੇ 12-12 14-14 ਘੰਟੇ ਮਜ਼ਦੂਰੀ ਕਰ ਸਕਦੇ ਹੋ।
ਕਿ ਯੂਪੀ ਬਿਹਾਰ ਦੇ ਲੋਕ ਪੰਜਾਬ 'ਚ ਆ ਕੇ ਬਹੁਤ ਤਰੱਕੀ ਕਰ ਗਏ ਆ, ਇੱਥੋਂ ਤੱਕ ਕਿ ਜ਼ਮੀਨਾਂ ਖੁਦ ਖਰੀਦ ਲਈਆਂ, ਹੁਣ ਤਾਂ ਸਰਪੰਚੀ ਦੀਆਂ ਇਲੈਕਸ਼ਨਾਂ ਤੱਕ ਲੜਨ ਲੱਗ ਗਏ।
ਬਿਲਕੁਲ
ਕਿਉਂ ਮਜਬੂਰੀ ਬਸ ਆਪਣਿਆਂ ਨੂੰ ਛੱਡ ਕੇ ਬਾਹਰ ਜਾਣਾ ਪੈ ਰਿਹਾ, ਜਦੋਂ ਕਿ ਕੰਮ ਉਹ ਇੱਥੇ ਵੀ ਉਹੀ ਕਰਨਾ, ਉੱਥੇ ਵੀ?
ਬਿਲਕੁਲ। ਉਹਨਾਂ ਦੀ ਮਾਨਸਿਕਤਾ ਦੇ ਉੱਪਰ ਕਿੰਨਾ ਅਸਰ ਪੈਂਦਾ ਹੋਵੇਗਾ ਕਿ ਉਹ ਨਾ ਤਾਂ ਆਪਣਾ ਉੱਥੇ ਉਹ ਭਵਿੱਖ ਸੈਟਲ ਕਰ ਰਹੇ ਨੇ ਕਿ ਉੱਥੇ ਮਕਾਨ ਲੈ ਰਹੇ ਨੇ, ਪਿੱਛੋਂ ਪਰਿਵਾਰ ਬਣਾਉਣਾ, ਸਿਰਫ ਉੱਥੇ ਮਿਹਨਤ ਮਜ਼ਦੂਰੀ ਕਰਦੇ ਨੇ ਕਿ ਪਿੱਛੋਂ ਬੱਚਿਆਂ ਦਾ ਭਵਿੱਖ ਸੈਟਲ ਕਰਨਾ।
ਪ੍ਰਵਾਸ ਸ਼ਬਦ ਜਿੱਥੇ ਅਸੀਂ ਪਹਿਲਾਂ ਪੜ੍ਹਦੇ ਸੀ ਜਾਂ ਸੁਣਦੇ ਸੀ ਤਾਂ ਇੱਕ ਵਾਰ ਜ਼ਰੂਰ ਹਲੂਣਾ ਦਿੰਦਾ ਸੀ ਸਾਡੇ ਸਰੀਰ ਨੂੰ, ਪਰ ਬੀਤੇ ਕੁਝ ਸਾਲਾਂ ਤੋਂ ਅਜਿਹਾ ਪ੍ਰਵਾਸ ਹੋਇਆ ਹੈ ਕਿ ਹੁਣ ਤਾਂ ਇਹ ਸ਼ਬਦ ਆਮ ਵੀ ਜਿਹੜਾ ਲੱਗਣ ਲੱਗ ਗਿਆ। ਤਾਂ ਅਜਿਹੇ ਵਿੱਚ ਇਸੇ ਮਸਲੇ ਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਰੋਜ਼ਾਨਾ ਦੀ ਤਰ੍ਹਾਂ ਮੇਰੇ ਸਹਿਯੋਗੀ ਸੁਖਮਨ ਚੀਮਾ। ਇਸ ਤੇ ਅਹਿਮ ਚਰਚਾ ਕਰਾਂਗੇ ਕਿ ਆਖਰਕਾਰ ਹੁਣ ਜਿੱਥੇ ਪਹਿਲਾਂ ਵੱਡੀਆਂ ਕੰਟਰੀਆਂ 'ਚ ਪ੍ਰਵਾਸ ਹੋ ਰਿਹਾ ਸੀ, ਵੱਡੀਆਂ ਕੰਟਰੀਆਂ ਵੱਲ ਜਿਹੜੇ ਨੌਜਵਾਨ ਜਾ ਰਹੇ ਸੀ, ਪਰ ਹੁਣ ਛੋਟੀਆਂ ਕੰਟਰੀਆਂ ਜਿਹੜੀਆਂ ਕਿ ਅਰਬ ਕੰਟਰੀਆਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਵੱਲ ਵੱਧ ਰੁੱਖ ਜਿਹੜਾ ਪੰਜਾਬੀ ਜਾਂ ਬਾਕੀ ਦੇਸ਼ ਦੇ ਸੂਬਿਆਂ ਦੇ ਜਿਹੜੇ ਨੌਜਵਾਨ ਨੇ, ਕਾਮੇ ਨੇ, ਉਹ ਕਰਨ ਲੱਗੇ ਨੇ। ਆਖਰਕਾਰ ਕੀ ਕਾਰਨ ਬਣਿਆ? ਸੁਖਮਨ, ਜਿੱਥੇ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਨੌਜਵਾਨਾਂ 'ਚ ਕਰੇਜ਼ ਸੀ ਕੈਨੇਡਾ ਜਾਣਾ, ਅਮਰੀਕਾ ਜਾਣਾ, ਇਹਨਾਂ ਕੰਟਰੀਆਂ 'ਚ ਜਾ ਕੇ ਆਪਣੇ ਆਪ ਨੂੰ ਅਜਮਾਉਣਾ, ਪਰ ਹੁਣ ਜਿਹੜਾ ਪ੍ਰਵਾਸ ਹੈ ਉਹ ਜ਼ਿਆਦਾਤਰ ਅਰਬ ਕੰਟਰੀਆਂ 'ਚ ਹੋ ਰਿਹਾ, ਖਾੜੀ ਦੇਸ਼ਾਂ ਵੱਲ ਹੋ ਰਿਹਾ।
ਹੂੰ ਬਿਲਕੁਲ।
ਕਾਰਨ ਕੀ ਲੱਗ ਰਿਹਾ ਕਿ ਹੁਣ ਸਾਡੇ ਦੇਸ਼ ਵਿੱਚ ਇੰਨੀ ਬੇਰੁਜ਼ਗਾਰੀ ਵੱਧ ਗਈ ਹੈ ਕਿ ਉਹ ਦਿਹਾੜੀ ਜਿਹੜੇ ਆ, ਜਿਹੜਾ ਮੌਕੇ ਤੇ ਭੱਤਾ ਮਿਲਦਾ ਦਿਹਾੜੀ ਦਾ, ਉਹ ਵੀ ਜਿਹੜਾ ਨਹੀਂ ਸਾਡੇ ਬਰਾਬਰ ਰਿਹਾ?
ਹੂੰ ਤਾਂ ਬਿਲਕੁਲ ਸਤਨਾਮ, ਜਿਸ ਤੁਸੀਂ ਪ੍ਰਵਾਸ ਦੀ ਗੱਲ ਕਰੀਏ ਕਿ ਅੰਦਰੋਂ ਹਲੂਣਾ ਦੰਦਾ, ਪ੍ਰਵਾਸ ਪ੍ਰਵਾਸ ਦੇ ਵਿੱਚ ਵੀ ਫਰਕ ਹੁੰਦਾ। ਪਹਿਲਾਂ ਪ੍ਰਵਾਸ ਜਿਹੜਾ ਆਪਣੇ ਦੇਖਿਆ ਜਾਂਦਾ ਕਿ ਜਲੰਧਰ ਦੁਆਬੇ ਏਰੀਏ ਨੇ ਪ੍ਰਵਾਸ ਕੀਤਾ ਤੇ ਉਸ ਦੇ ਵਿੱਚ ਉਸ ਪ੍ਰਵਾਸ ਦੇ ਵਿੱਚ ਜੇਕਰ ਜਿਵੇਂ ਤੁਸੀਂ ਗੱਲ ਕਰੀਏ ਕਿ ਕੈਨੇਡਾ, ਅਮਰੀਕਾ, ਉਸ ਪ੍ਰਵਾਸ ਦੇ ਵਿੱਚ ਕੀ ਹੁੰਦਾ ਸੀ ਕਿ ਪਹਿਲਾਂ ਜਿਹੜਾ ਘਰ ਦਾ ਕੋਈ ਨੌਜਵਾਨ ਜਾਂਦਾ ਸੀ ਜਾਂ ਧੀ ਜਾਂਦੀ ਸੀ, ਉੱਥੇ ਜਾ ਕੇ ਆਪਣਾ ਕੋਈ ਕੰਮਕਾਰ ਸੈੱਟ ਕਰਦੇ ਸੀ, ਜਾਣੀ ਚਾਰ ਉੱਥੇ ਪੈਰ ਲਾ ਦਿੰਦੇ ਸੀ, ਕਹਿੰਦੇ ਕਿ ਉਸ ਤੋਂ ਬਾਅਦ ਪਿੱਛੋਂ ਪਰਿਵਾਰ ਬੁਲਾਉਂਦੇ ਸੀ, ਆਪਣੇ ਪਰਿਵਾਰ ਨੂੰ, ਮਾਂ ਪਿਓ ਨਹੀਂ, ਹੋਰ ਕੋਈ ਛੋਟਾ ਭੈਣ ਭਰਾ ਉਸ ਨੂੰ ਬੁਲਾ ਲੈਣਾ, ਜਾਣੀ ਕਿ ਉੱਥੇ ਭਵਿੱਖ ਸੈਟਲ ਕਰਦੇ ਸੀ।
ਬਿਲਕੁਲ। ਬਿਲਕੁਲ। ਬਿਲਕੁਲ।
ਪਰ ਜਿਹੜੇ ਅੱਜ ਅੰਕੜਿਆਂ ਦੇ ਉੱਪਰ ਅੱਜ ਗੱਲਬਾਤ ਕਰਨੀ ਆਪਾਂ, ਇੱਕ ਮੀਡੀਆ ਰਿਪੋਰਟ ਦੇ ਵਿੱਚ ਜਿਹੜਾ ਪਤਾ ਲੱਗਿਆ ਕਿ ਖਾੜੀ ਦੇਸ਼ਾਂ ਦੇ ਵਿੱਚ ਪਿਛਲੇ ਤਕਰੀਬਨ 2020 ਤੋਂ ਲੈ ਕੇ 25 ਦਾ ਤਕਰੀਬਨ 4-5 ਸਾਲਾਂ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਪ੍ਰਵਾਸ ਹੋ ਗਿਆ।
ਹੂੰ ਹੂੰ
ਇਹ ਪ੍ਰਵਾਸ ਉਹ ਪ੍ਰਵਾਸ ਨਹੀਂ, ਇਹ ਉਹ ਪ੍ਰਵਾਸ ਆ ਕਿ ਲੋਕ ਇੱਕ ਤਾਂ ਮੱਧ ਵਰਗੀ ਪਰਿਵਾਰਾਂ ਦੇ ਵਿੱਚੋਂ ਨੇ, ਸਿਰਫ ਤੇ ਸਿਰਫ ਮਜ਼ਦੂਰੀ ਕਰਨ ਗਏ ਨੇ। ਇਹ ਇੱਥੋਂ ਜਿਹੜਾ ਇਹ ਗਿਣ ਮਿੱਥ ਕੇ ਗਏ ਨੇ ਕਿ ਉੱਥੇ ਮਜ਼ਦੂਰੀ ਕਰਨੀ ਆ, ਪਰ ਇਸ ਦਾ ਫਰਕ ਇਸ ਕਰਕੇ ਗਏ ਨੇ ਕਿ ਉੱਥੇ ਜਿਹੜਾ ਇਹਨਾਂ ਨੂੰ ਜਿਹੜਾ ਵੇਤਨ ਆ, ਜਿਹੜਾ ਉੱਥੇ ਜਿਹੜੀ ਇਹਨਾਂ ਨੂੰ ਤਨਖਾਹ ਉਹ ਜ਼ਿਆਦਾ ਮਿਲਣੀ ਹੈ ਕਿ ਜਿੱਥੇ ਪਰਿਵਾਰ ਦਾ ਪਿੱਛੇ ਸੁਧਾਰ ਕੀਤਾ ਜਾ ਸਕੇ। ਤੇ ਜਿਸ ਦੇ ਵਿੱਚ ਆਪਾਂ ਅੰਕੜੇ ਦੇ ਉੱਪਰ ਵੀ ਝਾਤ ਮਾਰ ਲੈਂਦੇ ਹਾਂ, ਪੰਜਾਬ ਦਾ 52,000 ਤਕਰੀਬਨ 52,643 ਲੋਕ ਨੇ ਜਿਹੜੇ 2020 ਤੋਂ ਲੈ ਕੇ ਹੁਣ ਤੱਕ ਖਾੜੀ ਕੰਟਰੀਆਂ ਜਾਂ ਫਿਰ ਅਫਗਾਨਿਸਤਾਨ, ਉਸ ਦੇ ਵਿੱਚ Bahrain, Indonesia, Iraq, Kuwait, Saudi Arab, Sudan, Syria, Thailand, UAE, German, ਇਹੋ ਜਿਹੀਆਂ ਕੰਟਰੀਜ਼ ਦੇ ਵਿੱਚ ਜਿਹੜੇ ਉਹ ਗਏ ਨੇ। ਤਾਂ ਤੁਸੀਂ ਜਰਮਨ ਨਹੀਂ, ਮਾਫ ਕਰਨਾ, ਯਮਨ, ਤਾਂ ਇਹੋ ਜਿਹੀਆਂ ਕੰਟਰੀਜ਼ ਦੇ ਵਿੱਚ ਇਹ ਗਏ ਨੇ। ਜਾਣੀ ਕਿ ਇਹ ਸਿੱਧੇ ਤੌਰ ਤੇ ਇੱਕ ਤਾਂ ਗਏ ਮਜ਼ਦੂਰੀ ਕਰਨੇ, ਖਾਸ ਤੌਰ ਤੇ ਜਿਹੜਾ ਮੀਡੀਆ ਰਿਪੋਰਟ ਆਈ ਇਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਮੈਟ੍ਰਿਕ ਤੋਂ ਥੱਲੇ ਨੇ, ਮੈਟ੍ਰਿਕ ਵੀ ਪਾਸ ਨਹੀਂ ਕੀਤੀ। ਜਾਣੀ ਕਿ ਇਹ ਉਹ ਲੋਕ ਵੀ ਹੈ ਨਹੀਂ ਕਿ ਜਿੱਥੇ ਆਪਣੀ ਕੋਈ ਕਹਿ ਦਈਏ ਕਿ ਸਟੱਡੀ ਵੀਜ਼ੇ ਤੇ ਜਿਹੜੀ ਸਰਕਾਰ ਕਹਿੰਦੀ ਹੈ ਕਿ ਚੰਗੀ ਪੜ੍ਹਾਈ ਲੈਣ ਗਏ ਨੇ। ਇਹ ਸਰਕਾਰ ਦਾ ਉਹ ਪੱਖ ਵੀ ਇੱਥੇ ਫੇਲ ਹੁੰਦਾ, ਕਹਿੰਦੇ ਨੇ ਕਿ ਚੰਗੀ ਪੜ੍ਹਾਈ ਲਈ ਵਿਦੇਸ਼ਾਂ 'ਚ ਗਏ ਨੇ, ਇਹ ਸਿਰਫ ਮਜ਼ਦੂਰੀ ਕਰਨ ਗਏ ਨੇ। ਤੇ ਲੋਕ ਵੀ ਉਹ ਨੇ ਕਿ ਜਿਹੜੇ ਉੱਥੇ 12-12 14-14 ਘੰਟੇ ਮਜ਼ਦੂਰੀ ਕਰ ਸਕਦੇ ਹੋ, ਉਹਨਾਂ ਨੂੰ ਤੁਸੀਂ ਵਿਹਲੜ ਵੀ ਨਹੀਂ ਕਹਿ ਸਕਦੇ।
ਸੁਖਮਨ, ਆਪਾਂ ਜੇ ਦੇਖੀਏ ਕਿ ਜੇ ਜਿੱਥੇ ਇੱਕ ਪਾਸੇ ਨੌਜਵਾਨ ਦਿਨ ਰਾਤ ਇੱਕ ਕਰਕੇ ਪੜ੍ਹਾਈ ਕਰ ਰਿਹਾ, ਵੱਡੇ ਜਿਹੜੇ ਆ ਸੁਪਨੇ ਰੱਖੇ ਹੋਏ ਆ ਮਨ 'ਚ ਕਿ ਪੜ੍ਹ ਕੇ ਮੈਂ ਵਧੀਆ ਰੁਜ਼ਗਾਰ ਜਿਹੜਾ ਮੈਨੂੰ ਮਿਲੇਗਾ, ਬਹੁਤ ਸਾਰੇ ਹਾਲਾਂਕਿ ਨੌਜਵਾਨ ਆਪਣੇ ਖੁਦ ਰੁਜ਼ਗਾਰ ਚਲਾ ਰਹੇ ਆ, ਪਰ ਜਦੋਂ ਹੁਣ ਇਸ ਹੱਦ ਤੱਕ ਪ੍ਰਵਾਸ ਹੋ ਰਿਹਾ ਹੈ ਕਿ ਹੁਣ ਲੋਕ ਇੱਥੇ ਕੰਮ ਕਰਕੇ ਵੀ ਜਿਹੜਾ ਰਾਜੀ ਨੇ ਉਹਨਾਂ ਮੁਲਕਾਂ ਵਿੱਚ ਜਿੱਥੇ ਬਹੁਤ ਹੱਦ ਤੋਂ ਵੱਧ ਗਰਮੀ ਵੀ ਹੈ, ਇਹਨਾਂ ਮੁਲਕਾਂ 'ਚ ਉੱਥੇ ਜਾ ਕੇ ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ ਮੌਸਮ ਆਪਣੇ ਸਰੀਰ ਦੇ ਹਿਸਾਬ ਨਾਲ ਨਹੀਂ, ਕਿਉਂਕਿ ਆਪਾਂ ਭਾਰਤ ਦੇ ਮੌਸਮ ਦੇ ਵਿੱਚ ਹੁਣ ਤੱਕ ਜੰਮੇ ਪਲੇ ਹਾਂ, ਉੱਥੇ ਮੌਸਮ ਬਿਲਕੁਲ ਬਦਲ ਜਾਂਦਾ। ਜਿਸ ਤਰੀਕੇ ਜਿਹੜੀਆਂ ਅਰਬ ਕੰਟਰੀਜ਼ ਨੇ ਉੱਥੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ।
ਹੂੰ
ਤੁਸੀਂ ਦੇਖੋ ਕਿ ਜਿਹੜੇ ਇਹ ਇੱਥੋਂ ਤੱਕ ਕਿ ਕੁਛ ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਡਰਾਈਵਰੀ ਕਰਦੇ ਨੇ, ਜਿਹੜੀਆਂ ਬਹੁਤ ਸਾਰੀਆਂ ਇਮਾਰਤਾਂ ਬਣਦੀਆਂ ਨੇ ਉਹਨਾਂ ਦੀ ਉਸਾਰੀ ਦਾ ਕੰਮ ਕਰਦੇ ਨੇ।
ਹੂੰ
ਜਾਣੀ ਕਿ ਜੇ ਮਿਹਨਤ ਮਜ਼ਦੂਰੀ ਕਰਦੇ ਨੇ, ਡਟ ਕੇ ਮਿਹਨਤ ਮਜ਼ਦੂਰੀ ਕਰਦੇ ਨੇ, ਤਾਂ ਫਿਰ ਸਰਕਾਰ ਅੱਗੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਭਾਰਤ ਸਾਡਾ ਇੰਨਾ ਵੱਡਾ ਦੇਸ਼ ਆ, ਕੰਸਟਰਕਸ਼ਨਾਂ ਤਾਂ ਸਾਡੇ ਵੀ ਹੁੰਦੀਆਂ ਨੇ, ਇਮਾਰਤਾਂ ਦੀ ਉਸਾਰੀ ਤਾਂ ਸਾਡੇ ਵੀ ਹੁੰਦੀਆਂ ਨੇ, ਸਾਡੇ ਤਾਂ ਵੱਡੇ ਵੱਡੇ ਹਾਈਵੇ ਵੀ ਬਣਦੇ ਨੇ, ਉਹ ਕੀ ਠੇਕੇਦਾਰਾਂ ਨੂੰ ਪੈਸੇ ਦਿੱਤੇ ਜਾਂਦੇ ਨੇ?
ਹੂੰ ਹੂੰ ਬਿਲਕੁਲ
ਠੇਕੇਦਾਰਾਂ ਨੂੰ ਠੇਕੇ ਦਿੱਤੇ, ਉਹ ਠੇਕੇਦਾਰਾਂ ਨੇ ਕੀ ਆਮ ਲੋਕਾਂ ਨੂੰ ਇਹ ਰੁਜ਼ਗਾਰ ਨਹੀਂ ਦਿੱਤਾ?
ਹੂੰ
ਕਿਉਂਕਿ ਲੇਬਰ ਲਾਜ਼ ਬਹੁਤ ਸਾਰੇ ਇਹ ਵੀ ਕਹਿੰਦੇ ਨੇ ਕਿ ਜੇਕਰ ਠੇਕੇਦਾਰਾਂ ਨੂੰ ਠੇਕਾ ਦੇਣਾ, ਉਹਨੇ ਇੱਥੋਂ ਦੀ ਆਮ ਜਨਰੇਸ਼ਨ ਨੂੰ ਜਿਹੜਾ ਕੰਮ ਵੀ ਦੇਣਾ ਹੁੰਦਾ, ਕੀ ਉਹ ਕੰਮ ਨਹੀਂ ਦੇ ਰਿਹਾ?
ਹੂੰ ਹੂੰ ਹੂੰ
ਜੇ ਫਿਰ ਕੰਮ ਦੇ ਰਿਹਾ, ਉਹਨਾਂ ਨੂੰ ਉਹਨਾਂ ਜਿਹੜਾ ਉਹਨਾਂ ਦਾ ਬਣਦਾ ਭੱਤਾ, ਜਾਣੀ ਤਨਖਾਹ, ਦਿਹਾੜੀ ਜਿਹੜਾ ਉਹਨਾਂ ਦਾ ਬਣਦਾ, ਉਹ ਨਹੀਂ ਦੇ ਰਿਹਾ।
ਯਾਨੀ ਕਿ ਪ੍ਰਸ਼ਾਸਨ ਨੂੰ ਜਾਗਣਾ ਪੈਣਾ, ਸਮੇਂ ਤੋਂ ਪਹਿਲਾਂ ਜਿਹੜਾ ਇਹ ਕਦਮ ਚੁੱਕਣਾ ਪੈਣਾ ਕਿ ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ ਕਿ ਪੈਸੇ ਤੱਕ ਨਹੀਂ ਮਿਲਦੇ।
ਬਹੁਤ ਜ਼ਿਆਦੇ,
ਆਪਾਂ ਅਕਸਰ ਵੀ ਦੇਖਦੇ ਹਾਂ ਕਿ ਤਿਉਹਾਰ ਹੁੰਦੇ ਆ, ਤਿਉਹਾਰ ਤੇ ਬੜੇ ਚਾਅ ਹੁੰਦੇ ਆ, ਬਹੁਤ ਸਾਰੇ ਮਿਸਤਰੀ ਮਜ਼ਦੂਰੀ ਕਰਦੇ ਆ ਜਿਹੜੇ, ਉਹ ਕਹਿੰਦੇ ਆ ਵੀ ਅੱਜ ਕੁਝ ਨਾ ਕੁਝ ਲੈ ਕੇ ਆਵਾਂਗੇ, ਪਰ ਉਹਨਾਂ ਨੂੰ ਵੀ ਖਾਲੀ ਹੱਥ ਮੁੜਨਾ ਪੈਂਦਾ।
ਬਹੁਤ ਜ਼ਿਆਦਾ ਹੋ ਜਾਂਦਾ। ਬਿਲਕੁਲ
ਤਾਂ ਇੱਥੇ ਇੱਕ ਹੋਰ ਵੀ ਗੱਲ ਦਿਲਚਸਪ ਸਾਹਮਣੇ ਆ ਕਿ ਸਭ ਤੋਂ ਵੱਧ ਯੂਪੀ ਤੋਂ ਗਏ ਆ, ਯੂਪੀ ਬਿਹਾਰ ਤੋਂ।
ਬਿਲਕੁਲ।
ਯੂਪੀ ਬਿਹਾਰ ਜਿੱਥੇ ਆਪਾਂ ਪੰਜਾਬ 'ਚ ਦੇਖ ਰਹੇ ਹਾਂ ਕਿ ਯੂਪੀ ਬਿਹਾਰ ਦੇ ਲੋਕ ਪੰਜਾਬ 'ਚ ਆ ਕੇ ਬਹੁਤ ਤਰੱਕੀ ਕਰ ਗਏ ਆ, ਇੱਥੋਂ ਤੱਕ ਕਿ ਜ਼ਮੀਨਾਂ ਖੁਦ ਖਰੀਦ ਲਈਆਂ, ਹੁਣ ਤਾਂ ਸਰਪੰਚੀ ਦੀਆਂ ਇਲੈਕਸ਼ਨਾਂ ਤੱਕ ਲੜਨ ਲੱਗ ਗਏ।
ਮੈਂ ਇੱਕ ਵਾਰ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਹੁਣ ਹਾਲਾਤ ਕੀ ਬਣ ਰਹੇ ਅੱਗੇ ਤੇ ਤਾਂ ਅੱਗੇ ਹੋਰ ਕੀ ਇਸ 'ਚ ਅਪਡੇਟ?
ਤਾਂ ਬਿਲਕੁਲ ਇੱਕ ਵਾਰ ਅੰਕੜਾ ਸਾਂਝਾ ਕਰ ਦਿੰਦੇ ਹਾਂ ਦਰਸ਼ਕਾਂ ਦੇ ਨਾਲ ਕਿ ਉੱਤਰ ਪ੍ਰਦੇਸ਼ ਦਾ ਜਿਹੜਾ ਨਾਮ ਆ ਸਭ ਤੋਂ ਉੱਤੇ ਆਇਆ 5,49,000, ਕਿੱਥੇ ਪੰਜਾਬ 52,000।
ਹੂੰ ਹੂੰ
ਹਾਲਾਂਕਿ ਜੇਕਰ ਇਹ ਵੀ ਦੇਖ ਲੈਂਦੇ ਹਾਂ ਕਿ ਖੇਤਰਫਲ ਪੱਖੋਂ ਵੀ, ਯੂਪੀ ਆਬਾਦੀ ਪੱਖੋਂ ਵੀ ਬਹੁਤ ਵੱਡਾ, ਪਰ ਅੰਕੜਾ ਉਸ ਤੋਂ ਵੀ ਕਿਤੇ ਵੱਡਾ 5,49,000 ਦਿਖ ਰਿਹਾ।
ਹੂੰ ਹੂੰ
ਬਿਹਾਰ ਦਾ ਜਿਹੜਾ 2,84,000 ਤੇ ਇਸੇ ਤਰੀਕੇ ਪੱਛਮੀ ਬੰਗਾਲ ਦੇ ਵਿੱਚ 1,24,000, ਰਾਜਸਥਾਨ ਦੇ ਵਿੱਚ 1,11,000 ਤੇ ਉਸ ਤੋਂ ਬਾਅਦ ਆਂਧਰਾ ਪ੍ਰਦੇਸ਼ ਦੇ ਵਿੱਚ 71,000, ਪੰਜਾਬ 52,000 ਗੱਲ ਕਰ ਚੁੱਕੇ ਹਾਂ, ਗੁਜਰਾਤ ਦੇ ਵਿੱਚ 16,000 ਤੇ ਸਭ ਤੋਂ ਵੱਡੀ ਗੱਲ ਕਿ ਸਭ ਤੋਂ ਘੱਟ ਆ ਹਰਿਆਣਾ 5500। ਤੇ ਇਹ ਵੱਡੀ ਗੱਲ ਇਹ ਆ ਕਿ ਸਰਕਾਰਾਂ ਕੇਂਦਰ ਦੀਆਂ ਵੀ ਭਾਵੇਂ ਬਦਲ ਗਈਆਂ ਹੁਣ, ਇਹ ਹਰੇਕ ਸੂਬੇ ਦੀ ਤੇ ਹਰੇਕ ਕੇਂਦਰ ਸਰਕਾਰ ਨੂੰ ਸੋਚਣ ਦੀ ਲੋੜ ਆ ਕਿ ਇੱਥੇ ਉਹ ਮਾਹੌਲ ਕਿਉਂ ਨਹੀਂ ਦੇ ਸਕੇ, ਕਿਉਂਕਿ ਯੂਪੀ ਦੇ ਵਿੱਚ ਤਾਂ ਕਿੰਨੇ ਲੰਬੇ ਸਮੇਂ ਤੋਂ ਕੇਂਦਰ ਦੇ ਵਿੱਚ ਵੀ ਸਰਕਾਰ ਉਹ ਆ, ਯੂਪੀ ਦੇ ਵਿੱਚ ਵੀ ਉਹ ਆ।
ਹੂੰ ਹੂੰ ਬਿਲਕੁਲ।
2020 ਤੋਂ ਇਹ ਅੰਕੜਾ ਕਿ ਯੂਪੀ ਦੇ ਵਿੱਚ ਕਿਹਾ ਜਾਂਦਾ ਕਿ ਅਸੀਂ ਬਹੁਤ ਤਰੱਕੀ ਕਰਤੀ, ਬਹੁਤ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਤਾ, ਕਿ ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਕੀ ਅਜਿਹੇ ਹਾਲਾਤ ਬਣੇ?
ਹੂੰ ਹੂੰ ਬਿਲਕੁਲ। ਇਹ ਵੱਡੇ ਸਵਾਲ ਖੜੇ ਹੁੰਦੇ ਆ ਸਾਡੇ ਆ ਸਰਕਾਰਾਂ ਤੇ ਸਾਡੇ ਜਿਹੜਾ ਆਲਾ ਦੁਆਲਾ ਸਿਰਜਿਆ ਜਾ ਰਿਹਾ ਕਿ ਆਖਰਕਾਰ ਕਿਉਂ ਮਜਬੂਰੀ ਬਸ ਆਪਣਿਆਂ ਨੂੰ ਛੱਡ ਕੇ ਬਾਹਰ ਜਾਣਾ ਪੈ ਰਿਹਾ, ਜਦੋਂ ਕਿ ਕੰਮ ਉਹ ਇੱਥੇ ਵੀ ਉਹੀ ਕਰਨਾ, ਉੱਥੇ ਵੀ।
ਬਿਲਕੁਲ ਬਿਲਕੁਲ। ਤੇ
ਹਾਲਾਂਕਿ ਉੱਥੇ ਜਿਹੜੇ ਆ ਤਨਖਾਹ, ਜਿਹੜੇ ਪੈਸੇ ਉਹ ਜ਼ਰੂਰ ਬਚ ਜਾਂਦੇ ਆ, ਪਰ ਤੁਸੀਂ ਇਹ ਵੀ ਦੇਖੋ ਇੱਕ ਬੰਦਾ ਆਪਣਾ ਪਰਿਵਾਰ ਵੀ ਛੱਡ ਰਿਹਾ, ਦਿਨ ਰਾਤ ਉੱਥੇ ਰਹੇਗਾ, ਕਿੰਨੇ ਸਾਲ ਲਾਣੇ ਪੈਣਗੇ ਉਹ ਵੀ ਕਿਸੇ ਨੂੰ ਨਹੀਂ ਪਤਾ।
ਬਿਲਕੁਲ। ਇਹ ਆਪਾਂ ਅਕਸਰ ਦੇਖਿਆ ਸਤਨਾਮ ਕਿ ਆਪਾਂ ਨੂੰ ਬਹੁਤ ਸਾਰੇ ਆਪਣੇ ਦੋਸਤਾਂ ਮਿੱਤਰਾਂ ਚੋਂ ਜਾਂ ਫਿਰ ਕਿਤੇ ਨਾ ਕਿਤੇ ਪਤਾ ਲੱਗਦਾ ਕਿ ਬਹੁਤ ਸਾਰੇ ਅਜਿਹੇ ਖਾੜੀ ਮੁਲਕਾਂ 'ਚ ਜਾਂ ਅਰਬ ਕੰਟਰੀਆਂ ਦੇ ਵਿੱਚ ਆਪਣੇ ਕੋਈ ਸਕੇ ਸੰਬੰਧੀ ਗਿਆ ਹੁੰਦਾ, 10-10 ਸਾਲ ਪਿੱਛੇ ਪਰਿਵਾਰ ਦੇ ਕੋਲ ਮਿਲਣ ਹੀ ਨਹੀਂ ਆਉਂਦੇ, ਅਜਿਹੇ ਹਾਲਾਤ ਬਣ ਜਾਂਦੇ ਨੇ।
ਹੂੰ ਬਿਲਕੁਲ।
ਉਹਨਾਂ ਦੀ ਮਾਨਸਿਕਤਾ ਦੇ ਉੱਪਰ ਕਿੰਨਾ ਅਸਰ ਪੈਂਦਾ ਹੋਵੇਗਾ ਕਿ ਉਹ ਨਾ ਤਾਂ ਆਪਣਾ ਉੱਥੇ ਉਹ ਭਵਿੱਖ ਸੈਟਲ ਕਰ ਰਹੇ ਨੇ ਕਿ ਉੱਥੇ ਮਕਾਨ ਲੈ ਰਹੇ ਨੇ, ਪਿੱਛੋਂ ਪਰਿਵਾਰ ਬਣਾਉਣਾ, ਸਿਰਫ ਉੱਥੇ ਮਿਹਨਤ ਮਜ਼ਦੂਰੀ ਕਰਦੇ ਨੇ ਕਿ ਪਿੱਛੋਂ ਬੱਚਿਆਂ ਦਾ ਭਵਿੱਖ ਸੈਟਲ ਕਰਨਾ, ਪਰਿਵਾਰ ਸੈਟਲ ਕਰਨਾ।
ਹੂੰ ਹੂੰ ਪਰਿਵਾਰ ਦਾਲ ਰੋਟੀ ਚੱਲਦੀ ਰਹੇ।
ਬਿਲਕੁਲ, ਇਸੇ ਕਰਕੇ ਤਾਂ ਗਏ ਨੇ ਨਾ।
ਹੂੰ
ਤੇ ਵੱਡੀ ਗੱਲ ਇੱਕ ਇਹ ਵੀ ਆ ਕਿ ਜਿਹੜੇ ਇਹ ਆਪਾਂ ਹੁਣ ਖਾੜੀ ਮੁਲਕਾਂ ਦਾ ਡਾਟਾ ਆਇਆ ਜਾਂ ਫਿਰ ਇਹ ਆਇਆ ਕਿ ਅਰਬ ਕੰਟਰੀਜ਼ ਦੇ ਵਿੱਚ ਜਿੱਥੇ ਗਏ ਨੇ, ਤੇ ਇਹ ਮੱਧ ਵਰਗੀ ਪਰਿਵਾਰਾਂ ਦੇ ਵਿੱਚੋਂ ਨੇ, ਜਿੱਥੇ ਕਿ ਥੋੜੇ ਪੈਸਿਆਂ ਦੇ ਵਿੱਚ ਕੋਈ ਕਿਸੇ ਮੁਲਕ 'ਚ 50,000 'ਚ ਚਲਿਆ ਜਾਂਦਾ, ਲੱਖ 1.5 ਲੱਖ ਇੰਨੇ ਕੁ 'ਚ ਚਲਿਆ ਜਾਂਦਾ।
ਹੂੰ
ਤੇ ਨਾਲ ਜਿਹੜੇ ਕੁਝ ਫੇਸਬੁੱਕੀਏ ਬਦਵਾਨ ਇਹ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਇੱਥੇ ਮਾਪਿਆਂ ਦੀ ਜਿਹੜੀ ਕਮਾਈ ਸੀ ਜ਼ਮੀਨਾਂ ਵੇਚ ਕੇ ਚਲੇ ਗਏ, ਉੱਥੇ ਹੁੱਲੜਬਾਜ਼ੀ ਕਰਦੇ ਨੇ।
ਹੂੰ
ਇਹ ਉਹ ਲੋਕ ਨੇ, ਸਰਕਾਰਾਂ ਅੱਗੇ ਵੀ ਉਹਨਾਂ ਫੇਸਬੁੱਕੀਏ ਬਦਵਾਨਾਂ ਅੱਗੇ ਵੀ ਸਵਾਲ ਆ, ਇਹ ਕੋਈ ਹੁੱਲੜਬਾਜ਼ੀ ਕਰਨ ਨਹੀਂ ਗਏ, ਨਾ ਇਹ ਇੱਥੇ ਹੁੱਲੜਬਾਜ਼ੀ ਕਰਦੇ ਸੀ, ਮੱਧ ਵਰਗੀ ਪਰਿਵਾਰ ਸੀ।
ਹੂੰ ਹੂੰ
ਇਹਨਾਂ ਨੂੰ ਪਹਿਲਾਂ ਇਸ ਵਕਤ ਮੰਨ ਲਓ ਇੱਥੋਂ ਇਹ ਇਮੀਗ੍ਰੇਸ਼ਨ 'ਚ ਫਾਈਲ ਲਾਈ ਹੈ, ਇਹਨਾਂ ਨੂੰ ਪਤਾ ਵੀ ਉੱਥੇ ਮਜ਼ਦੂਰੀ ਉਹ ਕਰਨੀ ਆ, ਮੈਂ 12-12 ਘੰਟੇ ਬਿਲਡਿੰਗਾਂ ਬਣਾਉਣੀਆਂ ਨੇ, ਕਿਸ ਤਰੀਕੇ ਉੱਪਰ ਮਿੱਟੀ ਚਾੜਨੀ ਆ ਜਾਂ ਜੋ ਵੀ ਜਿਹੜਾ ਹੱਡ ਭੰਨਵੀਂ ਮਿਹਨਤ ਕਰਨੀ ਆ।
ਬਿਲਕੁਲ।
ਤਾਂ ਸਰਕਾਰ ਨੂੰ ਇੱਕ ਇਸ ਮੀਡੀਆ ਰਿਪੋਰਟ ਨੇ ਸ਼ੀਸ਼ਾ ਦਿਖਾਤਾ ਕਿ ਭਾਰਤ ਦੇ ਵਿੱਚ ਕਿਹੜੇ ਸੂਬੇ ਦੇ ਵਿੱਚ ਕਿੰਨੀ ਕੁ ਡਿਵੈਲਪਮੈਂਟ ਹੋ ਗਈ, ਜਾਂ ਫਿਰ ਆਮ ਜਿਹੜਾ ਇੱਕ ਮਜ਼ਦੂਰ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ ਤੇ ਫਿਰ ਵਾਈਟ ਕਾਲਰ ਜੋਬਾਂ ਕਿੰਨੀਆਂ ਕੁ ਮਿਲ ਜਾਣਗੀਆਂ।
ਹੂੰ ਬਿਲਕੁਲ। ਤਾਂ ਹੁਣ ਸੁਖਮਨ, ਇਸ ਦਾ ਕੀ ਸਾਰਥਕ ਹੱਲ ਨਿਕਲ ਸਕਦਾ ਕਿ ਇਸ ਤੇ ਹੋਰ ਜਿਹੜਾ ਕੰਟਰੋਲ ਪਾਇਆ ਜਾ ਸਕੇ, ਨਾ ਕਿ ਹੋਰ ਜਿਹੜੇ ਨੌਜਵਾਨ ਆਪਣਾ ਇਹ ਕਦਮ ਚੁੱਕਣ ਕੇ ਆਪਣੇ ਪਰਿਵਾਰਾਂ ਤੋਂ ਵੱਖ ਹੋਣ ਜਾਂ ਬਾਹਰਲੀਆਂ ਕੰਟਰੀਆਂ 'ਚ, ਅਜਿਹੇ ਜਿਹੜੀ ਕੰਟਰੀ 'ਚ ਜਿੱਥੇ ਜਾ ਕੇ ਉਹਨਾਂ ਦਾ ਕੋਈ ਖਾਸ ਭਵਿੱਖ ਨਹੀਂ ਨਜ਼ਰ ਆਉਂਦਾ, ਕਿਉਂਕਿ ਆਪਾਂ ਦੇਖਿਆ ਕਿ ਜੇ ਉਹ ਉੱਥੇ ਜਾ ਕੇ 50,000 ਰੁਪਏ ਮਹੀਨਾ ਵੀ ਕਮਾ ਰਹੇ ਆ, ਤਾਂ ਉੱਥੋਂ ਦਾ ਜਿਹੜਾ ਰਹਿਣ ਸਹਿਣ ਆ, ਉੱਥੇ ਖਰਚ ਵੀ ਤਾਂ ਕਿੰਨਾ ਹੋਏਗਾ, ਕਿੰਨਾ ਉੱਥੇ ਜਿਹੜਾ ਖਾਣ ਪੀਣ ਦਾ ਮਹਿੰਗਾਈ ਵੀ ਹੋਏਗੀ।
ਬਿਲਕੁਲ ਬਿਲਕੁਲ। ਅਜਿਹਾ ਮੈਂ ਇੱਕ ਤੁਹਾਨੂੰ ਉਦਾਹਰਨ ਦੇ ਨਾਲ ਸਮਝਾ ਦਿੰਦਾ ਕਿ ਇੱਕ ਮੇਰੇ ਜਾਣ ਪਛਾਣ ਦੇ ਵਿੱਚੋਂ ਨੌਜਵਾਨ ਹੁੰਦਾ, ਉਹ ਸੁਡਾਨ ਦੇ ਵੀ ਇੱਥੇ ਨਾਮ ਆ, ਉਹ ਸੁਡਾਨ 'ਚ ਜਾਂਦਾ। ਪਿੱਛੇ ਜਿਹੇ ਨਾ ਉੱਥੇ ਆਪਸੀ ਜਿਹੜੀ ਕਹਿ ਦਈਏ ਕਿ ਜੰਗਬੰਦੀ ਜਾਂ ਫਿਰ ਜੰਗਬੰਦੀ ਜਾਂ ਸਾਰਾ ਕੁਝ ਉਹ ਚੱਲ ਪੈਂਦਾ ਕਿ ਉੱਥੇ ਮਾਹੌਲ ਤਣਾਅ ਦਾ ਬਣ ਜਾਂਦਾ, ਲੜਾਈ ਵਾਲਾ ਮਾਹੌਲ ਬਣ ਜਾਂਦਾ, ਤੇ ਭਾਰਤ ਦੀ ਸਰਕਾਰ ਨੇ ਉਹਦਾ ਰੈਸਕਿਊ ਕੀਤਾ, ਕਦੇ ਸਮੁੰਦਰ 'ਚ ਸ਼ਿਪਾਂ ਰਾਹੀਂ, ਕਦੇ ਕਿਸੇ ਕੰਟਰੀ, ਜਾਣੀ ਕਿ ਉਹ ਬਹੁਤ ਲੰਬੇ ਸਮੇਂ ਦੇ ਵਿੱਚ ਔਖੇ ਸੌਖੇ ਹੋ ਕੇ ਭਾਰਤ ਪਹੁੰਚਦੇ ਨੇ।
ਹੂੰ ਹੂੰ
ਹਾਲਾਤ ਉੱਥੇ ਇਹ ਵੀ ਬਣ ਜਾਂਦੇ ਨੇ ਕਿ ਕਿਸ ਤਰੀਕੇ ਉਹ ਜਿਹੜਾ ਦੂਜੇ ਦੇਸ਼ਾਂ ਦੇ ਵਿੱਚ ਲੰਘ ਲੰਘ ਕੇ ਲੜਾਈ ਦੇ ਮਾਹੌਲ ਦੇ ਵਿੱਚੋਂ ਇੱਥੇ ਪਿੱਛੇ ਮਾਪੇ ਤੜਪ ਰਹੇ ਨੇ ਕਿ ਉੱਥੇ ਲੜਾਈ ਲੱਗੀ ਹੋਈ ਆ, ਕਿ ਉੱਥੇ ਬੱਚੇ ਗਏ ਹੋਏ ਨੇ, ਇਹ ਹਾਲਾਤ ਬਣ ਜਾਂਦੇ ਨੇ।
ਹੂੰ ਹੂੰ
ਤੇ ਫਿਰ ਸਰਕਾਰ ਨੂੰ ਜੇਕਰ ਇਸ ਮਸਲੇ ਦਾ ਕੋਈ ਹੱਲ ਕੱਢਣਾ ਤਾਂ ਫਿਰ ਇਹ ਸੋਚਣਾ ਪਵੇਗਾ, ਕਿਉਂਕਿ ਭਾਰਤ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਡਿਵੈਲਪਮੈਂਟ ਹੁੰਦੀ ਹੈ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ।
ਹੂੰ
ਹਾਲਾਂਕਿ ਇਹ ਗੱਲ ਦਾ ਅਸੀਂ ਦਾਅਵਾ ਵੀ ਕਰਦੇ ਹਾਂ ਕਿ ਯੂਪੀ ਦੇ ਵਿੱਚ ਦੇਖਿਆ ਕਿ ਕਿੱਡੇ ਕਿੱਡੇ ਹਾਈਵੇ ਬਣ ਗਏ, ਉਹ ਹਾਈਵੇਆਂ ਦਾ ਕੰਮ ਕਿਹਨੇ ਕੀਤਾ?
ਹੂੰ
ਕਿ ਉੱਥੋਂ ਦਾ ਜਿਹੜਾ ਲੋਕਲ ਲੋਕ ਸੀ, ਜਿਹੜਾ ਆਮ ਲੋਕ ਸੀ, ਮਿਹਨਤ ਮਜ਼ਦੂਰੀ ਕਰਨ ਵਾਲੇ ਸੀ, ਉਹਨਾਂ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲਿਆ, ਅਜਿਹੇ ਠੇਕੇਦਾਰਾਂ ਨੂੰ ਦੇਤਾ ਜਿਨ੍ਹਾਂ ਨੇ ਪਤਾ ਨਹੀਂ ਕਿੱਥੋਂ ਬੰਦੇ ਲਿਆਂਦੇ ਕਿ ਮਸ਼ੀਨਰੀ ਨਾਲ ਕੰਮ ਕਰਤਾ, ਆਮ ਲੋਕਾਂ ਨੂੰ ਜਿਹੜਾ ਉਹ ਕੰਮ ਹੀ ਨਹੀਂ ਦਿੱਤਾ ਕਿ 5.5 ਲੱਖ ਬੰਦਾ ਤਾਂ ਉੱਤਰ ਪ੍ਰਦੇਸ਼ ਦਾ ਹੀ ਚਲਿਆ ਗਿਆ।
ਹੂੰ ਹੂੰ ਆਪਾਂ ਮਸ਼ੀਨਰੀ ਦੀ ਗੱਲ ਕਰਦੇ ਹਾਂ, ਮਸ਼ੀਨਰੀ ਯੁੱਗ ਵੱਧਦਾ ਜਾ ਰਿਹਾ, ਮਸ਼ੀਨ ਅੱਗੇ ਅੱਗੇ ਵੱਧਦੀ ਜਾ ਰਹੀ ਹੈ, ਫਿਰ ਅਜਿਹੇ ਤਾਂ ਫਿਰ ਭੁੱਖਮਰੀ ਵਰਗੇ ਹਾਲਾਤ ਬਣ ਜਾਣਗੇ।
ਬਿਲਕੁਲ, ਮਸ਼ੀਨਰੀ ਦੀ ਜਿਹੜੀ ਇਹ ਕਹੀਏ ਕਿ ਨਵੀਆਂ-ਨਵੀਆਂ ਖੋਜਾਂ ਹੋਈਆਂ, ਇਹ ਉਹ ਦੇਸ਼ਾਂ ਦੇ ਲਈ ਹੋਈਆਂ ਸੀ ਜਿੱਥੇ ਆਬਾਦੀ ਬਹੁਤ ਘੱਟ ਆ, ਕਿ ਜ਼ਮੀਨ ਆਬਾਦ ਕਰਨ ਦੇ ਲਈ ਕੋਈ ਹੱਲ ਨਹੀਂ ਨਿਕਲਦਾ, ਬਹੁਤ ਸਾਰੀ ਜ਼ਮੀਨ ਇਸੇ ਤਰੀਕੇ ਬੰਜਰ ਪਈ ਰਹਿੰਦੀ ਆ, ਉਹਨਾਂ ਤੇ ਕੁਝ ਨਹੀਂ ਬੀਜ ਹੁੰਦਾ, ਉਸੇ ਲਈ ਸੀ।
ਹੂੰ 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 ਹੂੰ
ਆਪਣੇ ਭਾਰਤ ਦੇਸ਼ ਦੇ ਵਿੱਚ ਤਾਂ ਆਬਾਦੀ ਉਹ ਬਹੁਤ ਆ, ਆਬਾਦੀ ਬਹੁਤ ਆ, ਤਾਂ ਇਸ ਕਰਕੇ ਬੇਰੁਜ਼ਗਾਰੀ ਵੀ ਉਸ ਤਰੀਕੇ ਵੱਧ ਰਹੀ ਹੈ।
ਹੂੰ ਬੇਰੁਜ਼ਗਾਰੀ ਵੀ ਬਹੁਤ ਆ ਨਾਲ।
ਤਾਂ ਸਰਕਾਰਾਂ ਨੂੰ ਵੀ ਬਹੁਤ ਕੁਝ ਸੋਚਣ ਦੀ ਲੋੜ ਆ ਕਿ ਜੇਕਰ ਅਸੀਂ ਕਿਸੇ ਵੀ ਚੀਜ਼ ਦੇ ਭਾਵੇਂ ਜੋ ਕੋਈ ਸੜਕਾਂ ਦਾ ਠੇਕਾ, ਕੋਈ ਸਰਕਾਰੀ ਬਿਲਡਿੰਗਾਂ ਬਣਦੀਆਂ ਨੇ, ਕੁਝ ਵੀ ਬਣਦਾ, ਉਸ ਦਾ ਠੇਕਾ ਦਿੰਦੇ ਆ, ਤਾਂ ਉਹਨਾਂ ਠੇਕੇਦਾਰਾਂ ਨੂੰ ਕਿਸ ਤਰੀਕੇ ਗੱਲਬਾਤ ਕਰਨੀ ਹੈ।
ਹੂੰ ਹੂੰ
ਕਿਉਂਕਿ ਇਹ ਜਿਹੜੇ ਡਾਟਾ, ਇਹ ਅਸੀਂ ਵਾਰ-ਵਾਰ ਠੇਕੇਦਾਰਾਂ ਦੀ ਗੱਲ ਕਿਉਂ ਕਰਦੇ ਹਾਂ? ਕਿਉਂਕਿ ਇਹ ਮਜ਼ਦੂਰੀ ਨਾਲ ਜੁੜੇ ਹੋਏ ਲੋਕ ਨੇ, ਇਹਨਾਂ ਨੇ ਸਿੱਧੇ ਤੌਰ ਤੇ ਠੇਕੇਦਾਰਾਂ ਨਾਲ ਜੁੜਨਾ। ਬਹੁਤ ਸਾਰੇ ਲੋਕਾਂ ਨਾਲ ਅਜਿਹਾ ਵੀ ਹੋ ਜਾਂਦਾ ਕਿ ਠੇਕੇਦਾਰ ਠੱਗੀਆਂ ਕਰ ਜਾਂਦੇ ਨੇ, ਉਹਨਾਂ ਦੀ ਮਿਹਨਤ ਮਜ਼ਦੂਰੀ ਦਾ 2-2 4 ਮਹੀਨੇ ਦੀ ਸਾਰਾ ਪਰਿਵਾਰ ਲੱਗਿਆ ਹੁੰਦਾ, ਮਜ਼ਦੂਰੀ ਨਹੀਂ ਦਿੰਦੇ।
ਹੂੰ ਹੂੰ
ਫਿਰ ਅੱਕ ਕੇ ਬੰਦਾ ਕੀ ਕਰਦਾ? ਉਹ ਕਹਿੰਦਾ ਕਿ ਚਲੋ ਉੱਥੇ ਚਲੇ ਜਾਂਦੇ ਆ, ਪਰਿਵਾਰ ਤੋਂ ਦੂਰ ਰਹਾਂਗੇ, ਪਰਿਵਾਰ ਦੀ ਦਾਲ ਰੋਟੀ ਤਾਂ ਚੱਲਦੀ ਰਹੂ ਨਾ।
ਹੂੰ ਉੱਥੇ ਜੇਕਰ ਦੇਖਿਆ ਜਾਵੇ ਕਿ ਇੱਧਰੋਂ ਇਹ ਜਿਹੜੇ ਨੌਜਵਾਨ ਜਾਂ ਲੋਕ ਜਾ ਰਹੇ ਆ, ਉਹ ਲੱਖ ਤੋਂ 2 ਲੱਖ ਤੋਂ 3 ਲੱਖ ਰੁਪਇਆ ਵੀ ਲਾਉਂਦੇ ਆ, ਉਹ ਵੀ ਪੈਸਾ ਵਿਆਜ ਤੇ ਚੱਕਿਆ ਹੁੰਦਾ।
ਬਿਲਕੁਲ,
ਉੱਥੋਂ ਤੱਕ ਕਿ ਸੁਖਮਨ ਬਹੁਤ ਸਾਰਿਆਂ ਨਾਲ ਠੱਗੀਆਂ ਵੀ ਵੱਜ ਜਾਂਦੀ ਆ ਕਿ ਕੋਈ ਏਜੰਟਾਂ ਦਾ ਮਸਲਾ ਅਲੱਗ, ਹੋਰ ਵੀ ਜਿਹੜੇ ਠੱਗੀ ਮਾਰ ਜਾਂਦੇ ਆ ਕਿ ਮੈਨੂੰ ਪੈਸੇ ਦੀ ਲੋੜ ਆ ਕਿ ਮੈਂ ਤੈਨੂੰ ਭਾਰਤ ਜਾ ਕੇ ਦੇ ਦੂੰਗਾ ਜਾਂ ਜਦੋਂ ਮੇਰੇ ਘਰ ਦੇ ਮੈਂ ਸੰਪਰਕ ਹੋ ਗਿਆ ਮੈਂ ਪੈਸੇ ਦੂੰਗਾ।
ਬਹੁਤ ਸਾਰੇ ਏਜੰਟਾਂ ਦਾ ਕਿੰਨਾ ਸਾਹਮਣੇ ਆਉਂਦਾ, ਬਹੁਤ ਸਾਰਾ ਕੁਝ ਹੋ ਜਾਂਦਾ।
ਬਹੁਤ ਸਾਰੇ ਅਜਿਹੇ ਨੌਜਵਾਨ ਵੀ ਜਿਹੜੇ ਫਸ ਕੇ ਰਹਿ ਰਹੇ। ਤਾਂ ਇੱਥੇ ਇੱਕ ਇਹ ਵੱਡਾ ਜਿਹੜਾ ਹੁਣ ਚਿੰਤਾ ਦਾ ਵਿਸ਼ਾ ਹੈ ਕਿ ਸਾਡੀਆਂ ਸਰਕਾਰਾਂ ਨੂੰ ਇਸ ਤੇ ਚਿੰਤਨ ਕਰਨਾ ਚਾਹੀਦਾ ਹੈ, ਇਸ ਤੇ ਮੰਥਨ ਕਰਨਾ ਚਾਹੀਦਾ ਕਿ ਇਸ ਤੇ ਕਿਵੇਂ ਰੋਕ ਲੱਗੇ।
ਤੇ ਕਿਵੇਂ ਪ੍ਰਵਾਸ ਹੈ ਜਿਹੜਾ ਉਹ ਘਟੇ। ਹਾਲਾਂਕਿ ਪ੍ਰਵਾਸ ਮਾੜਾ ਨਹੀਂ ਹੈ, ਪ੍ਰਵਾਸ ਹੋਇਆ ਤਾਂ ਬਹੁਤ ਸਾਰੇ ਏਰੀਏ ਦੇ ਡਿਵੈਲਪਮੈਂਟ ਹੋਈ ਆ, ਬਹੁਤ ਸਾਰਾ ਏਰੀਆ ਜਿਹੜਾ ਨੌਜਵਾਨਾਂ ਨੇ ਆਪ ਖੁਦ ਅੱਗੇ ਆ ਕੇ ਆਪਣੇ ਪਿੰਡ ਸੰਭਾਲੇ ਆ, ਇੱਥੋਂ ਤੱਕ ਕਿ ਆਪਣੇ ਏਰੀਏ ਦੇ ਸਕੂਲ ਬਹੁਤ ਸਾਰੇ ਸੰਭਾਲੇ ਆ ਜਿਨ੍ਹਾਂ ਦਾ ਖਰਚਾ ਬਹੁਤ ਸਾਰੇ ਨੌਜਵਾਨ ਕਰ ਰਹੇ ਆ।
ਬਿਲਕੁਲ।
ਪਰ ਅਜਿਹੇ ਦੇਸ਼ ਜਿੱਥੇ ਸਿਰਫ ਸਾਡਾ ਖਰਚਾ ਹੀ ਚੱਲੇ, ਉੱਥੇ ਜਾ ਕੇ ਕੀ ਆਪਣੇ ਆਪ ਨੂੰ ਉਹ ਡਿਵੈਲਪ ਕਰੇਗਾ ਸਰੀਰਕ ਪੱਖੋਂ ਅਤੇ ਪੈਸੇ ਪੱਖੋਂ? ਤੁਸੀਂ ਖੁਦ ਇਸ ਤੇ ਸੋਚ ਸਕਦੇ ਹੋ। ਤਾਂ ਹੁਣ ਇਸ ਤੇ ਜ਼ਰੂਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਸਰਕਾਰ ਨੂੰ ਸੋਚਣ ਦੀ ਲੋੜ ਹੈ ਅਤੇ ਸਮੇਂ ਤੋਂ ਪਹਿਲਾਂ ਕਦਮ ਚੁੱਕਣ ਦੀ ਲੋੜ ਹੈ ਤਾਂ ਕਿ ਅਜਿਹੇ ਵਿੱਚ ਹੋਰ ਵੀ ਜਿਹੜੇ ਹੈ ਗਿਣਤੀ ਨਾ ਵਧੇ, ਸਗੋਂ ਇਸ ਤੇ ਲਗਾਮ ਲੱਗੇ ਤੇ ਸਾਡੇ ਨੌਜਵਾਨ ਸਾਡੇ ਦੇਸ਼ ਵਿੱਚ ਹੀ ਰੁਜ਼ਗਾਰ ਹਾਸਲ ਕਰਨ। ਧੰਨਵਾਦ।